ਜੀ ਆਇਆਂ ਨੂੰ ਸਾਡੇ ਸਾਰਿਆਂ ਵੱਲੋਂ।
DO madam Anita Sharma ji ਔਰ ਡਿਪਟੀ DO Lakhvir ਜੀ ਔਰ ਮੇਰੇ ਨਾਲ ਆਏ ਰਾਣਾ ਰਣਜੀਤ ਜੀ, ਭਲਵਾਨ ਜੀ, ਭੰਗਲ ਸਰਪੰਚ ਸਾਹਿਬ ਬਲਿਆਰ ਜੀ। ਅੱਜ ਆਪਾਂ 69ਵੀਆਂ ਪੰਜਾਬ ਰਾਜ ਅੰਤਰ ਜ਼ਿਲ੍ਹਾ ਸਕੂਲ ਖੇਡਾਂ ਨੈਸ਼ਨਲ ਕਬੱਡੀ ਟੂਰਨਾਮੈਂਟ, ਜਿੱਥੋਂ ਕਿ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚੋਂ ਬੱਚੀਆਂ ਖੇਡਣ ਆਈਆਂ, ਅੱਜ ਅਸੀਂ ਇੱਥੇ ਪਹੁੰਚੇ ਹਾਂ ਔਰ ਬੜਾ ਵਧੀਆ ਅਰੇਂਜਮੈਂਟ ਆ। ਮੈਂ ਧੰਨਵਾਦ ਕਰਦਾ ਪੰਜਾਬ ਸਰਕਾਰ ਦਾ, ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਹੜਾ ਖੇਡਾਂ ਪ੍ਰਤੀ ਬੜੀ ਦਿਲਚਸਪੀ ਲੈਂਦੇ ਆ ਔਰ ਖਾਸ ਕਰਕੇ ਬੱਚਿਆਂ ਦੇ ਜਿਹੜੇ ਟੂਰਨਾਮੈਂਟ ਆ ਉਹ ਦੇਖਣ ਨੂੰ ਮਿਲਦੇ ਆ। ਮੈਂ ਜ਼ਿਆਦਾ ਕੁਛ ਨਾ ਕਹਿੰਦਾ ਹੋਇਆ ਤੁਹਾਡਾ ਸਾਰਿਆਂ ਦਾ ਇੱਥੇ ਪਹੁੰਚਣ ਤੇ ਤਹਿ ਦਿਲੋਂ ਧੰਨਵਾਦ ਕਰਦਾ। ਮੈਸੇਜ ਇਹੀ ਹੈ ਕਿ ਵਧੀਆ ਉਪਰਾਲਾ, ਇਹਦੇ ਵਿੱਚ ਜ਼ਰੂਰ ਭਾਗ ਲੈਣਾ ਚਾਹੀਦਾ ਜੀ।